ਮੈਂ ਕੀਤੀ Parminder Sandhu ਦੀ ਰਿਕਾਰਡਿੰਗ, ਰੰਗ ਪੁਰੰਗ ਲਾਉਣ ਵਾਲੀ ਹੈ, ਵਸਦੇ ਦੁਆਰੇ ਤੇਰੇ ਰਹਿਣ।
ਮਤਲਬ ਜਦੋਂ Parminder Sandhu ਮੈਡਮ ਹੋਣਾ ਨੇ ਸੋਲੋ ਗਾਉਣਾ ਸ਼ੁਰੂ ਕੀਤਾ, ਉਹ ਇੰਟਰੋਡਿਊਸ ਤੁਸੀਂ ਕਰਵਾਇਆ?
ਹਾਂ, ਮੈਂ ਕੀਤਾ ਇੰਟਰੋਡਿਊਸ, ਹਾਂਜੀ।
ਅੱਛਾ ਜੀ।
ਪਹਿਲੀ ਟੇਪ ਰੰਗ ਪੁਰੰਗ ਲਾਉਣ ਵਾਲੀ ਹੈ, ਉਹਦੇ 'ਚ ਮੇਰੇ ਦੋ ਗੀਤ ਸੀ, ਦੋ ਸ਼ਮਸ਼ੇਰ, ਇੱਕ ਸ਼ਮਸ਼ੇਰ ਸੰਧੂ ਸਾਹਿਬ ਦਾ ਗੀਤ ਸੀ, ਚਾਰ ਹਾਕਮ ਬਖਤਰੀ ਵਾਲੇ ਦੇ ਸੀ, ਇੱਕ ਮੇਰੇ ਮਿੱਤਰ ਜਨਕ ਸੰਗਤ ਸੀ ਉਹਨਾਂ ਦਾ ਗੀਤ ਸੀ।
ਜੀ।
ਅੱਠ ਗੀਤ ਅਸੀਂ 90 'ਚ ਟੇਪ ਰਿਲੀਜ਼ ਕੀਤੀ। ਪਹਿਲਾਂ sandila ਸਾਹਿਬ ਦੀ ਕੀਤੀ, ਬਾਅਦ 'ਚ ਉਹ ਕੀਤੀ। ਅਤੇ ਜਦੋਂ ਟੇਪ ਆਈ ਜਲੰਧਰ ਦੂਰਦਰਸ਼ਨ 'ਤੇ, ਉਦੋਂ ਵੱਡੀ ਗੱਲ ਗੇਮ ਸੀਗੀ ਜੀ, ਵੱਡੀ ਗੇਮ, ਜਿਹਦਾ ਗੀਤ ਜਲੰਧਰ 'ਤੇ ਆਉਂਦਾ ਬੰਦਾ ਹਿੱਟ।
ਜੀ। ਹਿੱਟ।
ਫਿਰ ਉਦੋਂ ਪਰਮਿੰਦਰ ਹੋਣਾ ਨੇ ਮੇਰਾ ਗੀਤ ਕਰਾਇਆ, ਨੱਚਣਾ ਸਿਖਾ ਦੇ ਨਾਲੇ ਕੱਤਣਾ ਸਿਖਾ ਦੇ, ਕੋਈ ਹਾਣ ਦਾ ਸ਼ੌਕੀਨ ਮੁੰਡਾ ਵੇਖ ਭਾਬੀ ਇਹ ਨੀ ਮੈਨੂੰ ਹੱਸਣਾ ਸਿਖਾ ਦੇ। ਰਾਤ ਰਾਤ ਪਰਮਿੰਦਰ ਸਟਾਰ। ਅਗਲੇ ਦਿਨ ਤੜਕੇ ਲੋਕ ਟੇਪ ਭਾਲਦੇ ਫਿਰਦੇ ਸੀ ਵੀ ਉਹ Parminder Sandhu ਦਾ ਗਾਣਾ ਆਇਆ TV 'ਤੇ।
ਅੱਛਾ, ਪਹਿਲਾਂ ਟੇਪ ਆ ਗਈ, ਉਦੋਂ ਵਿਕੀ ਨਹੀਂ ਸੀ।
ਉਹ ਵੀ ਕੇਰਾਂ ਵਿਕੀ ਨਹੀਂ, ਟੇਪ ਸਲੋ ਰਹੀ।
ਅੱਛਾ ਜੀ।
ਜਿਹਦੇ TV 'ਤੇ ਗੀਤ ਲੱਗ ਗਿਆ ਮਹੀਨੇ ਕੁ ਬਾਅਦ, ਬਸ ਫਿਰ ਚੱਲ ਸੋ ਚੱਲ।
ਚੱਲ ਸੋ ਚੱਲ। ਮਤਲਬ ਉਸ ਤੋਂ ਬਾਅਦ Parminder Sandhu ਹੋਣੀ ਅੱਡ ਤੋਂ ਇੱਕ ਹਿੱਟ ਗਾਇਕ ਬਣ ਗਏ।
ਹਿੱਟ ਸੋਲੋ ਸ਼ੁਰੂ ਹੋ ਗਈ, ਸੋਲੋ ਕੰਮ ਪਰਫਾਰਮਰ ਪਰਮਿੰਦਰ ਬਹੁਤ ਵਧੀਆ ਸੀ, ਸੁਭਾਅ ਦੀ ਵੀ ਚੰਗੀ ਸੀ, ਨੇਕ ਸੀ।
ਸੋਲੋ, ਹਾਂਜੀ, ਸੋਲੋ
ਮੇਰੇ ਉਹਨਾਂ ਪਰ ਉਹ ਕੋ ਮੇਰੇ ਨਾਲ ਪਰਮਿੰਦਰ ਤੇ ਸੰਧੀਲੇ ਹੋਣਾ ਦੀ ਪਹਿਲਾਂ ਤੋਂ ਆਉਣੀ ਜਾਣੀ ਸੀ।
ਅੱਛਾ ਜੀ।
ਅਸੀਂ ਜਦੋਂ sandila ਤੇ ਪਰਮਿੰਦਰ ਦਾ ਸੈੱਟ ਸੀ, ਉਦੋਂ ਨੇ ਮੇਰੇ ਕੋਲੇ ਜਿਵੇਂ ਸੀਜ਼ਨ ਦੇ ਵਿੱਚੋਂ ਪੰਜ ਚਾਰ ਰਾਤਾਂ ਰਹਿ ਜਾਂਦੇ,
ਅੱਛਾ, ਤੁਹਾਡੇ ਕੋਲ ਆਉਂਦੇ ਜਾਂਦੇ ਸੀ?
ਆਉਂਦੇ ਜਾਂਦੇ ਸੀ। ਹਾਂ, ਤੇ ਪਰਮਿੰਦਰ ਬਸ ਹਿੱਟ ਹੋ ਗਈ ਨਾਲ ਦੀ ਨਾਲ।
ਜੀ ਜੀ।
ਫਿਰ ਚੱਲ ਸੋ ਚੱਲ ਗੋਇਲ ਕੰਪਨੀ, ਫਿਰ ਸਾਡੇ ਅਸੀਂ ਸਾਰੇ ਮੈਂ ਰਿਕਾਰਡਿੰਗਾਂ ਕੀਤੀਆਂ ਗੋਇਲ ਕੰਪਨੀ 'ਚ। ਸਦੀਕ ਸਾਹਿਬ ਦੀ ਰਿਕਾਰਡਿੰਗ ਕੀਤੀ, ਰੌਲਾ ਸਾਹਿਬ ਦੀ ਕੀਤੀ ਅਤੇ ਮਾਨਕ ਸਾਹਿਬ ਦੀ ਕੀਤੀ, ਭੁੱਲ ਕੇ ਝੂਠੇ ਯਾਰਾਂ ਨੂੰ ਮੇਰੇ ਸੁਪਰ ਹਿੱਟ ਗੀਤ ਹੋਏ ਦਿੱਲੀ, ਨਾ ਘਰ ਵਿੱਚ ਵਾੜੀਏ।
ਮਤਲਬ ਜਿਹੜਾ Parminder Sandhu ਦਾ ਫਿਰ ਗਾਣਾ, ਉਹ ਜਿਹੜੀ ਦੂਜੀ ਟੇਪ ਆਈ ਸੀ ਉੱਡ ਕੇ ਸੋਹਣੇ ਆ ਜਾ, ਉਹ ਵੀ ਤੁਸੀਂ?
ਨਾ, ਮੈਂ ਨਹੀਂ ਕੀਤੀ, ਉਹ ਘੁਮਾਣ ਸਾਹਿਬ ਨੇ CMC company ਸ਼ੁਰੂ ਕੀਤੀ ਸੀ, ਉਹ ਉਹਦੇ 'ਚ ਆ ਗਈ ਸੀ।
ਅੱਛਾ, ਉਹਦੇ ਚ ਆ ਗਏ। ਮਤਲਬ
ਫਿਰ ਮੈਂ ਉਦੋਂ ਬਾਅਦ ਫਿਰ ਮੈਂ ਕੀਤੀਆਂ ਉਹਨਾਂ ਦੀਆਂ ਤਿੰਨ ਟੇਪਾਂ।
ਅੱਛਾ ਜੀ, ਮਤਲਬ ਵੱਖਰੇ ਤੌਰ ਤੇ ਜਿਹੜੀ ਜਗ੍ਹਾ ਬਣੀ ਹੈਗੀ ਆ।
ਹਾਂਜੀ,
ਉਹ ਰੰਗਪੁਰ ਰੰਗ ਲਾਉਣ ਵਾਲੇ, ਰੰਗ ਵਾਲੇ।
ਰੰਗ ਲਾਉਣ ਵਾਲੀ ਤਾਂ
ਤੇ ਉਦੋਂ ਫਿਰ ਉਹ sandila ਸਾਹਿਬ ਉੱਤੇ ਨਹੀਂ ਖਫਾ ਜੇ ਹੋ ਗਏ ਹੋਣੇ ਕਿ ਸਾਡਾ ਸੈੱਟ?
ਹੋ ਗਏ ਸੀ, ਹੋ ਗਈ, ਗਾਲਾਂ ਦਿੱਤੀਆਂ ਮੈਨੂੰ,
ਅੱਛਾ, ਗਾਲਾਂ ਕੱਢਦੇ।
ਤੂੰ ਮੇਰਾ ਯਾਰ ਹੋ ਕੇ ਤੂੰ ਐਂ ਕੀਤਾ। ਉਹ ਮੈਂ ਕਿਹਾ ਭਾਜੀ ਕੋਈ ਨਹੀਂ,
ਪਿਛਰੀ ਖੜਾ ਕਰਤਾ।
ਨਹੀਂ ਚਲੋ ਇੰਨਾ ਨਹੀਂ ਬੋਲੇ, ਠੀਕ ਵਧੀਆ ਰਹੇ, ਚਲੋ ਹੁੰਦਾ ਹੀ ਹੈ, ਕੋਈ ਗੱਲ ਨਹੀਂ, ਜਦੋਂ ਟੁੱਟਦੀ ਹੈ ਹਾਂ ਚੱਲਦਾ ਨਹੀਂ।
ਅੱਛਾ, ਵਧੀਆ ਰਿਹਾ। ਇੰਡਸਟਰੀ 'ਚ ਚੱਲਦਾ ਨਾ। ਹੂੰ
ਫਿਰ ਵੀ ਅਸੀਂ ਅੱਜ ਵੀ sandila ਸਾਹਿਬ ਨਾਲ ਮੈਂ ਅੱਜ ਵੀ ਸਤਿਕਾਰ ਕਰਦਾ, ਅੱਜ ਵੀ ਮੈਨੂੰ ਪਿਆਰ ਕਰਦੇ ਨੇ।
ਹੂੰ ਹੂੰ ਇਹ ਅਕਸਰ ਸੈੱਟ ਟੁੱਟਦੇ ਰਹੇ ਨਾ ਜੀ, ਆਪਾਂ ਇਸ ਸੇ ਨਹੀਂ, ਵੈਸੇ ਵੀ ਪਤਾ ਨਹੀਂ ਕਿਉਂ ਹੁਣ।
ਦੇਖੋ ਭੁੱਲਰ ਸਾਹਿਬ, ਗੱਲ ਇਹ ਹੈ ਵੀ ਇਹ ਚੀਜ਼ਾਂ ਕੁਛ ਚੀਜ਼ਾਂ ਬਣੀਆਂ ਹੀ ਟੁੱਟਣ ਵਾਸਤੇ ਹੁੰਦੀਆਂ। ਇਹ ਸੈੱਟ ਤਾਂ ਇੱਦਾਂ ਦੇ ਹੈ, ਇਹ ਸਾਡੀ ਲਾਈਨ ਦੇ ਵਿੱਚ ਤਾਂ ਜਿਹੜੇ ਕਿ ਮੀਆਂ ਬੀਬੀ ਸੀ ਵੀ ਉਹਨਾਂ ਦੇ ਵੀ ਸੈੱਟ ਟੁੱਟੇ ਹੈ।
ਉਦਾਹਰਨ ਦੇ ਤੌਰ ਤੇ ਜੀ?
ਹੁਣ ਮੈਨੂੰ ਯਾਦ ਨਹੀਂ ਆਉਂਦੇ, ਹੈਗੇ ਟੁੱਟੇ ਸੈੱਟ।
ਨਹੀਂ, ਜਿੱਦਾਂ ਇਹ ਠੀਕ ਰਿਹਾ ਜਗਮੋਹਨ ਕੌਰ ਕੇ ਦੀਪ ਸਾਹਿਬ ਸੈੱਟ ਠੀਕ ਰਹੇ।
ਆਹ ਵਿੱਚ ਦੀ ਲੜ ਪੈਂਦੇ ਹੁੰਦੇ ਸੀਗੇ ਵੀ ਜਮੋਨ ਕੱਲੀ ਜਾ ਵੜਦੀ ਸੀ ਪ੍ਰੋਗਰਾਮ ਤੇ, ਮਤਲਬ ਇਹਨਾਂ ਦੀ ਸਿਸਟਮ ਆ, ਪੁਰਾਣੇ ਬੰਦਿਆਂ ਦੀ ਮਿੰਨਤ ਮਿੰਨਤਾਈਆਂ ਹੁੰਦੀਆਂ, ਸੈੱਟ ਟੁੱਟਦੇ, ਬਹੁਤ ਬੰਦਿਆਂ ਦੇ ਸੈੱਟ ਟੁੱਟੇ, ਜਿਨ੍ਹਾਂ ਦੇ ਪੱਕੇ ਸੈੱਟ ਸੀ ਉਹ ਵੀ ਟੁੱਟਦੇ ਰਹੇ ਆ।
ਉਹ ਵੀ ਟੁੱਟਦੇ ਆ।
ਹਾਂਜੀ ਹਾਂਜੀ, ਬਹੁਤ ਟੁੱਟਦੇ।
ਹੁਣ ਨਵਿਆਂ ਦੇ ਵੀ ਟੁੱਟ ਜਾਂਦੇ ਹੈਗੇ, ਇਹ ਵਜ੍ਹਾ ਕੀ ਈਗੋ ਆ ਜਾਂਦੀ ਕਿ ਜਾਂ ਮੈਂ ਮੇਰੇ ਬਗੈਰ ਤੂੰ ਨਹੀਂ, ਤੇਰੇ ਬਿਨਾਂ ਮੈਂ ਨਹੀਂ ਕੁਛ?
ਉਹ ਅਸਲ ਨਾ ਜੀ ਜਿਹੜੇ ਲੋਕ ਹੈ ਉਹ ਸਾਰਿਆਂ ਨੂੰ ਪੰਪ ਮਾਰੀ ਜਾਂਦੇ, ਬਸ ਕਈ ਵੱਧ ਲੈ ਜਾਂਦਾ ਕੋਈ ਹਵਾ, ਉਹ ਜਿਹੜਾ ਵੱਧ ਹਵਾ ਲੈ ਜਾਂਦਾ ਉਹ ਕੰਮ ਖਰਾਬ ਹੋ ਜਾਂਦਾ।
ਮੈਨੂੰ ਲੱਗਦਾ ਕੁੜੀਆਂ ਨੂੰ ਜ਼ਿਆਦਾ ਪੰਪ ਦੇ ਦੇ ਵੀ ਤੂੰ ਇਕੱਲੀ ਗਾ, ਤੈਨੂੰ ਪ੍ਰਮੋਟ ਆ, ਲੈ ਜਾਂਗੇ ਕੈਨੇਡਾ, ਇੰਗਲੈਂਡ ਲੈ ਜਾਂਗੇ,
ਤੂੰ ਪਰ ਐਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਬਸ।
ਹੈ ਨਾ?
ਸਾਡੀ ਲਾਈਨ 'ਚ ਗਲਤਫਹਿਮੀ ਬਹੁਤ ਆ ਲੋਕਾਂ ਨੂੰ। ਇੱਕ ਬੰਦਾ ਕਲਾਕਾਰ ਵੀ ਇੱਕ ਗੀਤ ਨਾਲ ਆਪਦੇ ਆਪ ਨੂੰ ਸਟਾਰ ਸਮਝਦਾ ਤੇ ਗੀਤਕਾਰ ਵੀ ਇੱਕ ਗੀਤ ਨਾਲ ਸਟਾਰ ਸਮਝਦਾ।
ਹਾਂ, ਇਹ ਵਜ੍ਹਾ ਹੋ ਸਕਦੀ। ਫਿਰ Parminder Sandhu ਦੇ ਨਾਲ ਤੁਹਾਡੀ ਜਿਹੜੀ ਜੋੜੀ ਐਜ ਏ ਗੀਤਕਾਰ ਦੇ, ਐਜ ਏ ਸਿੰਗਰ ਤੌਰ ਕਿੰਨਾ ਚਿਰ ਰਹੀ?
ਮੈਂ Parminder Sandhu ਦੀ ਰੰਗ ਰੰਗ ਲਾਉਣ ਵਾਲੀ, ਕੁੜੀਆਂ ਕਾਲਜ ਪੜ੍ਹਦੀਆਂ, ਕੀ ਨਾਂ ਸੋਹਣੀਏ ਤੇਰਾ ਤੇ ਸ਼ੇਰਾਂ ਵਾਲੀ ਨੂੰ ਇੱਕ ਭੇਟਾਂ, ਚਾਰ ਟੇਪਾਂ ਕੀਤੀਆਂ ਸੀ।
ਜੀ।
ਉਹ ਤੋਂ ਬਾਅਦ ਫਿਰ ਉਹ ਹੁਜਾ ਸਾਹਿਬ ਨੇ ਰਿਕਾਰਡ ਕਰ ਲਿਆ ਉਹਨਾਂ ਨੂੰ, ਉੱਡ ਕੇ ਉਹਨਾਂ ਤੋਂ ਬਾਅਦ ਉਹ ਆ ਜਾ ਦੋਵੇਂ ਨੱਚੀਏ ਚੜ੍ਹ ਕੇ ਚੁਬਾਰੇ ਉੱਤੇ। ਬਸ ਫਿਰ ਮੈਂ ਗੋਇਲ ਕੰਪਨੀ ਦੇ ਵਿੱਚ ਅਸੀਂ ਜਦੋਂ ਪੁਰਾਣੇ ਕਲਾਕਾਰਾਂ ਨੂੰ ਕਰਦੇ ਰਹੇ ਨਾ ਜੀ, ਵਿੱਚ ਸਾਨੂੰ ਕੁਛ ਕਲਾਕਾਰ ਜਿਵੇਂ ਹੁੰਦਾ ਰਿਕਾਰਡਿੰਗਾਂ ਕੈਂਸਲ ਕਰਦੀਆਂ, ਟਾਈਮ 'ਤੇ ਨਾ ਪਹੁੰਚਣਾ, ਹੋਰ ਨਾ ਕੁਛ ਕਰਨਾ। ਅਤੇ ਮੈਂ ਗੋਇਲ ਸਾਹਿਬ ਨੂੰ ਕਿਹਾ, ਮੈਂ ਗੋਇਲ ਸਾਹਿਬ ਆਪਾਂ ਯਾਰ ਆਪਦੇ ਕਲਾਕਾਰ ਨਾ ਬਣਾ ਲਈਏ।
ਜੀ।
ਕਹੇ ਯਾਰ ਐਸੇ ਕੈਸੇ ਬਣ ਜਾਣਗੇ ਕਲਾਕਾਰ, ਉਹ ਹਰਿਆਣਵੀ ਸੀ। ਮੈਂ ਬਣ ਜਾਣਗੇ ਜੀ। ਸਾਡੇ ਕੋਲ ਅਪਰੋਚ ਹੋਣੀ ਸ਼ੁਰੂ ਹੋਈ, ਜਿਵੇਂ ਮੈਂ ਨਛੱਤਰ ਛੱਤੇ ਨੂੰ ਵੀ ਮੈਂ ਰਿਕਾਰਡ ਕੀਤਾ, ਗੁਰਬਖਸ਼ ਅਲਬੇਲੇ ਨੂੰ ਕੀਤਾ, ਸਟੂਡੀਓ ਦਾ ਵਰਕ ਮੈਨੂੰ ਸੀਗਾ।
ਜੀ।
ਮੇਰੇ ਕੋਲੇ ਮੇਰੇ ਦੋਸਤ ਆ ਜਨਕ ਸਿੰਘ ਸੰਗਤ ਤੋਂ, ਉਹਨਾਂ ਦੇ ਥਰੂ ਮਾਹੀ ਨੰਗਲ ਆ ਗਿਆ, ਹਰਦੇਵ ਨਾਲ।
ਹਰਦੇਵ ਮਾਹੀ ਨੰਗਲ ਸਾਹਿਬ। ਜੀ ਜੀ।
ਹਰਦੇਵ ਆ ਗਿਆ ਤੇ ਮੈਂ ਕਿਹਾ ਯਾਰ ਵੇਖੀ ਉਹ ਕਰਦੇ ਆ, ਇਹਨਾਂ ਨੂੰ ਮੈਂ ਟੇਪ ਕੀਤੀ ਅਸੀਂ ਇਹਦੀ। ਉਹਦਾ ਪਹਿਲਾ ਟਾਈਟਲ ਸੀ ਆਸ਼ਕ ਨੂੰ ਫਾਂਸੀ, ਫਿਰ ਕੁੜੀ ਗਰੀਬਾਂ ਦੀ ਮੈਨੂੰ ਪਿਆਰ ਨਾਲ ਮੁੰਡਿਆ ਕਰ ਵੇ, ਉਹ ਪਾਸਾ ਵੱਟ ਜਾਏਗਾ ਵੀ।
ਸਾਡਾ ਕੱਚੀਆਂ ਕੰਧਾਂ ਦਾ।
ਸਾਡੀ ਟੇਪ ਆਈ ਬਾਈ ਜੀ, ਉਹ ਸੁਰਿੰਦਰ ਬਚਨ ਦੇ ਮਿਊਜ਼ਿਕ 'ਚ ਕੀਤੀ ਅਸੀਂ।
ਅੱਛਾ ਜੀ।
ਪਹਿਲਾਂ ਅਸੀਂ ਦਿੱਲੀ ਚੰਡੀਗੜ੍ਹ ਬੈਠੇ ਰਹੇ, ਕਿਸੇ ਹੋਰ ਮਿਊਜ਼ਿਕ ਡਾਇਰੈਕਟਰ ਨਾਲ ਗੱਲਬਾਤ ਹੋਈ ਸੀ, ਉੱਥੇ ਸੈਟਿੰਗ ਨਾਲ ਬੈਠੀ। ਫਿਰ ਅਸੀਂ ਸੁਰਿੰਦਰ ਬਚਨ ਦੇ ਮਿਊਜ਼ਿਕ 'ਚ ਕੀਤੀ ਅਤੇ ਟੇਪ ਸਾਡੀ ਹਿੱਟ, ਰਾਤੋਂ ਰਾਤ ਸਟਾਰ ਬਣ ਗਿਆ ਹਰਦੇਵ। ਉਹ ਵੀ ਜਿੱਦੇ ਉਹੀ ਗੱਲ ਹੈ ਵੀ ਜਦੋਂ ਟੇਪ ਆਈ ਨੂੰ 10-15 ਦਿਨ ਹੋ ਗਏ ਸੀ, ਟੇਪ ਸਲੋਅ ਸਲੋਅ ਸੀ ਕਿ ਨਵੇਂ ਬੰਦੇ ਨੂੰ ਕੋਈ ਪੁੱਛਦਾ ਨਹੀਂ। ਜਦੋਂ ਕੁੜੀ ਗਰੀਬਾਂ ਦੀ ਗੀਤ TV 'ਤੇ ਲੱਗਿਆ, ਰਾਤੇ ਰਾਤ ਚੱਲ ਪਈ,
ਹਾਂ, ਉਹਨੇ ਉਹ ਹਰਦੇਵ ਮਾਹੀ ਨੰਗਲ ਸਾਹਿਬ ਗੀਤ ਕਹਿੰਦਾ ਜਦੋਂ ਗਾਣਾ, ਜਦੋਂ ਮੈਂ ਤਾਂ ਸੁੱਖਾਂ ਹੀ ਸੁੱਖਦਾ ਰਿਹਾ ਕਿ ਰੱਬਾ ਅੱਜ ਸ਼ੁੱਕਰਵਾਰ ਆ, ਲਾਈਟ ਨਾ ਜਾਵੇ।
ਲਾਈਟ ਨਾ ਜਾਵੇ। ਉਦੋਂ ਬੜਾ ਅਸੀਂ ਅਕਸਰ ਦੇਖਦੇ ਜਦੋਂ ਵੇਟ ਕਰਦੇ ਨਾ ਵੀ ਅੱਜ ਸਾਡੇ ਗਾਣੇ ਆਉਣੇ ਆ।
ਹਾਂ,
ਬਾਅਦ 'ਚ ਤਾਂ ਚਲੋ ਅਸੀਂ ਇੱਕ ਪ੍ਰੋਗਰਾਮ ਵੀ ਗੋਇਲ ਸਾਹਿਬ ਨੇ ਲੈ ਲਿਆ ਸੀ, ਗੂੰਜ ਦੀ ਆਵਾਜ਼ ਸ਼ਾਇਦ ਇਹੋ ਜਿਹਾ ਕੁਛ ਸੀ।
ਅੱਛਾ ਜੀ।
ਉੱਥੋਂ ਰਜੇਸ਼ ਸ਼ਰਮਾ ਸੀ ਦੂਰਦਰਸ਼ਨ 'ਤੇ, ਉਹਨਾਂ ਨਾਲ ਮਿਲ ਕੇ ਅਸੀਂ ਕਰ ਲਿਆ ਸੀ ਵੀ ਮਤਲਬ ਰਿਕਾਰਡ ਕੀਤੇ ਕੀਤਾ ਅਸੀਂ ਪ੍ਰੋਗਰਾਮ ਲਾਉਣ ਲੱਗ ਗਏ ਸੀ ਉੱਥੇ। ਅਤੇ ਉਦੋਂ ਇਹੀ ਡਰ ਰਹਿੰਦਾ ਜਿੱਦੇ ਅੱਧ ਗਾਣਾ ਆਉਣਾ ਹੁੰਦਾ ਉਹਦੇ ਲਾਈਟ ਚਲੇ ਜਾਂਦੀ, ਭਾਵੇਂ ਸਾਡੇ ਏਰੀਏ ਦਾ ਹੀ ਕੱਟ ਲੱਗ ਜਾਂਦਾ। ਇਹ ਅਕਸਰ ਹੁੰਦਾ ਸੀ।
ਇਹ ਅਕਸਰ ਕਹਿੰਦੇ ਗਾਣਾ ਨਹੀਂ ਸੁਣਿਆ, ਔਰ ਜਿਹਨੇ ਗਾਣਾ ਗਾ ਲਿਆ ਉਹ ਸੁਪਰ ਡੁਪਰ ਹਿੱਟ।
ਹਾਂਜੀ ਹਾਂਜੀ, ਹਾਂ, Super duper. Doordarshan ਬਹੁਤ ਵੱਡਾ ਮਤਲਬ ਅਦਾਰਾ ਸੀ, ਮੰਚ ਸੀਗਾ
ਬਹੁਤ ਬਹੁਤ ਵੱਡਾ ਮੰਚ ਸੀ ਨਾ, ਮਤਲਬ ਹਰ ਇੱਕ ਨੇ ਜਲੰਧਰ ਦੂਰਦਰਸ਼ਨ ਨੂੰ ਮੱਥਾ ਟੇਕਿਆ ਔਰ ਉੱਥੋਂ ਫਲ ਮਿਲਿਆ।
ਪਰ ਬਿਲਕੁਲ ਬਿਲਕੁਲ। ਅਸੀਂ ਜਦੋਂ ਚਲੋ ਉਦੋਂ ਬਾਅਦ ਮੈਂ ਧਰਮਪ੍ਰੀਤ ਰਿਕਾਰਡ ਕੀਤਾ ਜੀ।
ਜੀ।
ਤੇ ਉਹਦੀ ਪਹਿਲੀ ਟੇਪ ਹਿੱਟ, ਜਦੋਂ ਅਸੀਂ ਗਾਣਾ ਦੂਰਦਰਸ਼ਨ 'ਤੇ ਲਵਾ ਕੇ ਆਏ, ਕੈਨੇਡਾ ਜਾਣੋ ਰੋਕ ਪੁੱਤ ਨੂੰ ਸੱਸੇ ਵੇਖ ਲੈ ਜਵਾਨੀ ਮੇਰੀ, ਜਿੱਦੇ ਆਇਆ ਚੱਲ ਸੋ ਚੱਲ, ਉਹਦਾ ਮਤਲਬ ਆਉਂਦਾ ਹੀ ਗੀਤ ਕਲਾਕਾਰ ਹਿੱਟ ਹੋ ਗਿਆ ਸੀ ਪਹਿਲੀ ਟੇਪ 'ਚ ਹੀ।
ਪਹਿਲੀ ਟੇਪ।
ਹਾਲਾਂਕਿ ਉਹਦੀ ਪਹਿਲਾਂ ਇੱਕ ਟੇਪ ਆਈ ਸੀ, ਖੇਡਦੀ ਸੀ ਗੁੱਡੀਆਂ ਪਟੋਲੇ, ਦੋ ਟਾਈਟਲ ਆਏ ਸੀ ਉਹਦੇ। ਪਹਿਲਾਂ ਆਇਆ ਸੀ ਖਤਰਾ ਹੈ ਸੋਹਣਿਆਂ ਨੂੰ, ਫਿਰ ਉਹਦਾ ਟਾਈਟਲ ਬਦਲ ਕੇ ਰੱਖਿਆ ਖੇਡਦੀ ਸੀ ਗੁੱਡੀਆਂ ਪਟੋਲੇ। ਪਰ ਪਹਿਲੇ ਟੇਪ ਤੋਂ ਗੀਤ ਬੰਦਾ ਹਿੱਟ, ਫਿਰ ਹਰਦੇਵ ਹਿੱਟ, ਧਰਮਪ੍ਰੀਤ ਹਿੱਟ, ਫਿਰ ਜਸਵਿੰਦਰ ਆ ਗਈ, ਜਸਵਿੰਦਰ ਕਰੀ, ਜਸਵਿੰਦਰ ਹਿੱਟ। ਚੱਲ ਹਾਂ, ਮੈਂ ਹੀ ਲੈ ਕੇ ਆਇਆ ਜੀ।
ਜਸਵਿੰਦਰ ਬਰਾੜ ਨੂੰ ਵੀ ਤੁਸੀਂ ਲੈ ਕੇ? ਉਹ ਫਿਰ ਉਦੋਂ ਉਹਦੀ ਜਿਹੜਾ ਘਾਟਾ ਪੂਰਾ ਕੀਤਾ ਸੀ Parminder Sandhu ਵਾਲਾ?
ਹਾਂਜੀ।
ਵੀ ਇੱਕ ਮਾਲਵੇ ਚ ਕੁੜੀ ਹੋਰ।
ਬਸ ਉਹ ਹੁੰਦਾ ਹੀ ਹੈ ਜੀ ਕਲਾਕਾਰ ਨੂੰ। ਮੈਂ ਪਰਮਿੰਦਰ ਨੂੰ ਕਿਹਾ ਵੀ ਅਸੀਂ ਚੰਡੀਗੜ੍ਹ ਬੈਠੇ, ਮੈਂ ਟੇਪ ਕਰਨੀ ਤੁਹਾਡੀ। ਤੇ ਚਲੋ ਕਹਿੰਦੀ ਕੋਈ ਨਹੀਂ ਭਾਜੀ, ਤੁਸੀਂ ਇੱਕ ਦੋ ਗੀਤ ਕਰ ਲਓ, ਮੇਰੀ ਉੱਧਰ ਹੋਰ ਕੰਪਨੀਆਂ ਨਾਲ ਸੈਟਿੰਗ ਹੈ, ਪੈਸੇ ਆਏ ਹੈ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਉੱਠ ਕੇ ਆ ਗਿਆ। ਜਸਵਿੰਦਰ ਹੁਣਾਂ ਨਾਲ ਚੱਲ ਰਿਹਾ ਸੀ।
ਉਦੋਂ ਜਸਵਿੰਦਰ ਤੁਹਾਡੇ ਪਿੱਛੇ ਪਿੱਛੇ ਹੋਣੀ ਨਾ?
ਬਸ ਜਸਵਿੰਦਰ ਉਦੋਂ ਸੀ, ਮੇਰੀ ਰਿਕਾਰਡਿੰਗ ਕਰੋ ਬਾਈ, ਮੇਰੀ ਰਿਕਾਰਡਿੰਗ ਕਰੋ, ਡੱਬਵਾਲੀ ਜਾਣਾ, ਇੱਥੇ ਆਉਣਾ। ਮੈਂ ਕਿਹਾ ਜੀ ਚਲੋ। ਫਿਰ ਅਸੀਂ ਇੱਕ ਟੇਪ ਜਸਵਿੰਦਰ ਦੀ ਕੀਤੀ ਸੀ, ਮੈਂ ਤੇਰੀ ਉਦੋਂ ਮੱਥ ਕੇ ਬਣਾਉਂਦੇ ਗੀਤ ਵੀ ਇਹਨੂੰ ਕਿੱਦਾਂ ਦਾ ਗੀਤ ਬਣਾਈ, ਕਿ ਮੇਰਾ ਜੀ ਸੀ ਕਿ ਵੀ ਇੱਕ ਕੁੜੀ ਬਣਾਈਏ ਮੁੰਡਿਆਂ ਵਰਗੀ।
ਅੱਛਾ।
ਵੀ ਜਗਮੋਹਨ ਕੌਰ ਪਹਿਲਾਂ ਪੰਜਾਬ 'ਚੋਂ ਬੰਦਿਆਂ ਵਰਗੀ ਕਲਾਕਾਰ ਸੀ।
ਹਾਂ।
ਪਰਮਿੰਦਰ ਦਾ ਵੀ ਸੇਮ ਸੀ। ਫਿਰ ਮੈਂ ਜਸਵਿੰਦਰ ਦੀ ਵੀ, ਜਸਵਿੰਦਰ ਪਰਫਾਰਮਰ ਬਹੁਤ ਵਧੀਆ,
ਸਟੇਜ ਪਰਫਾਰਮੈਂਸ ਬਹੁਤ ਤੁਹਾਡੀ
ਬਹੁਤ ਅੱਛੀ, ਮਤਲਬ ਕੌਨਫੀਡੈਂਸ ਹੈ, ਗੱਲ ਕਰਨ ਦੀ ਜੁਰਤ ਰੱਖਦੀ ਹੈ, ਵਧੀਆ ਗਾਉਂਦੀ। ਅਸੀਂ ਉਹਦੇ ਲਈ ਗੀਤ ਬਣਾਇਆ ਇੱਕ ਵੀ ਜੇ ਤੂੰ ਜੱਟਾਂ ਦਾ ਮੁੰਡਾ ਵੀ ਮੈਂ ਅਣਖੀਲੀ ਜੱਟੀ ਵੇ ਕਰਕੇ, ਜੇ ਇੰਨੀ ਗੱਲ ਤੂੰ ਯਾਦ ਰੱਖੀ ਤੇਰੀ ਜਾਂਦੀ ਹੋਈ ਜੰਨ ਘੇਰੂੰਗੀ।
ਜੀ ਜੀ।
ਅਸੀਂ ਉਹ ਟੇਪ ਰਿਕਾਰਡ ਕੀਤੀ ਤੇ ਉਹ ਰੱਖ ਲਈ, ਹਾਲੇ ਉਹ ਰਿਲੀਜ਼ ਨਹੀਂ ਹੋਈ ਸੀ। ਜਸਵਿੰਦਰ ਹੋਣਾਂ ਨੇ ਕਿਤੇ ਹੋਰ ਟੇਪ ਕਰਾਤੀ, ਅਸੀਂ ਉਹ ਦੱਬ ਲਈ। ਫਿਰ ਜਸਵਿੰਦਰ ਕਹਿੰਦੀ ਬਾਈ ਜੀ ਮੇਰੀ ਟੇਪ ਕਰੋ, ਉਹ ਟੇਪ ਚੱਲੀ ਨਾ। ਫਿਰ ਜਦੋਂ ਟੇਪ ਕੀਤੀ ਸੀ ਜਸਵਿੰਦਰ ਦੀ, ਬਸ ਬਾਬੇ ਦੀ ਫੁੱਲ ਕਿਰਪਾ, ਜਸਵਿੰਦਰ ਅੱਜ ਵੀ ਸਟਾਰ ਹੈ।
ਅੱਜ ਵੀ ਸਟਾਰ ਹੈ ਨਾ, ਬਿਲਕੁਲ। ਔਰ ਬਹੁਤ ਕਈ ਸਾਲ ਹੋ ਗਏ ਨੇ ਜਸਵਿੰਦਰ ਬਰਾੜ ਨੂੰ।
ਤੁਸੀਂ ਦੇਖ ਲਓ ਜੀ, ਇਹ 98 97 98 ਦੀਆਂ ਗੱਲਾਂ ਨੇ, ਉਹ ਤੋਂ ਸ਼ੁਰੂ ਹੋ ਗਏ ਹੁਣ ਅੱਜ।
ਮਤਲਬ ਤੁਹਾਡਾ ਇੰਨਾ ਤਜਰਬਾ ਇਸ ਇੰਡਸਟਰੀ ਦੇ ਵਿੱਚ ਔਰ ਵੱਡੇ ਤੋਂ ਵੱਡੇ ਸਿੰਗਰਾਂ ਦੇ ਨਾਲ ਤੁਸੀਂ ਉੱਠੇ ਬੈਠੇ, ਉਹਨਾਂ ਕੋਲ ਬਹੁਤ ਕੁਝ ਸਿੱਖਿਆ, ਕਿ ਜਗਮੋਹਨ ਕੌਰ ਦਾ ਜਿਹੜਾ ਅਲਟਰਨੇਟਿਵ Parminder Sandhu ਸੀ ਤੇ Parminder Sandhu ਦਾ ਅਲਟਰਨੇਟਿਵ ਜਸਵਿੰਦਰ ਬਰਾੜ ਹੈ ਜੀ?
ਹਾਂ, ਜਸਵਿੰਦਰ ਤਾਂ ਮੈਂ ਜੇ ਕਹਾਂ ਉਦੋਂ ਦੋ ਕਦਮ ਅੱਗੇ ਸੀ ਪਰਮਿੰਦਰ ਤੋਂ।
ਅੱਛਾ।
ਕੌਨਫੀਡੈਂਸ ਬਹੁਤ ਸੀ ਇਹ 'ਚ। ਪਰਮਿੰਦਰ ਹੋਰ ਤਰੀਕੇ ਦੀ ਕਲਾਕਾਰ ਸੀ, ਜਸਵਿੰਦਰ ਕੌਨਫੀਡੈਂਸ ਵਾਲੀ ਕਲਾਕਾਰ ਸੀ।
ਜੁਰਤ ਰੱਖਦੀ ਸੀ। ਤੇ ਇੱਦਾਂ ਦੀਆਂ ਕੁੜੀਆਂ ਬਹੁਤ ਘੱਟ ਨੇ। ਹੁਣ ਕੁੜੀਆਂ ਹੈਗੀਆਂ ਨੇ, ਸਿੰਗਰ ਹੈਗੇ ਨੇ, ਵਧੀਆ ਨੇ, ਬਹੁਤ ਸੁਰੀਲਾ ਗਾਉਣ ਵਾਲੀਆਂ, ਅੱਛਾ ਗਾਉਣ ਵਾਲੀਆਂ, ਪਰ ਕੋਈ ਬੰਦਾ ਪਰਫਾਰਮਰ ਹੋਣਾ, ਸਟੇਜ ਵਾਸਤੇ ਪਰਫਾਰਮਰ ਹੋਣਾ ਬਹੁਤ ਜ਼ਰੂਰੀ ਹੈ। ਉਹ ਗੁਣ ਜਸਵਿੰਦਰ 'ਚ ਅੱਜ ਵੀ ਹੈ, ਉਦੋਂ ਵੀ ਸੀਗਾ।
ਮਤਲਬ ਕਈ ਸਟੂਡੀਓ ਵਾਲੇ ਸਿੰਗਰ ਨੇ, ਕਈ ਸਟੇਜ ਵਾਲੇ, ਔਰ ਉਹਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ।
ਸਟੇਜ ਵਾਲੇ ਨੇ, ਬਹੁਤ ਬਹੁਤ ਬਹੁਤ। ਇੱਕ ਬੰਦੇ ਨੇ 4-4 ਘੰਟੇ ਗਾ ਜਾਣਾ, ਹਿੱਲਣ ਨਹੀਂ ਦੇਣੇ ਬੰਦੇ। ਇੱਕ ਬੰਦੇ ਨੂੰ ਦੂਜਾ ਗੀਤ ਨਹੀਂ ਆਉਣਾ, ਉਹਦਾ ਫਰਕ ਪੈ ਜਾਂਦਾ।
ਫਰਕ। ਹਾਂ। ਔਰ ਕਈਆਂ ਨੂੰ ਤੇ ਪ੍ਰਸੰਗ ਨਹੀਂ ਨਾਲ, ਕਹਾਣੀਆਂ ਨਹੀਂ ਬਣਾਉਣੀਆਂ
ਹਾਂ ਹਾਂ, ਨਹੀਂ ਬਣਾਉਣੀਆਂ ਆਉਂਦੀਆਂ। ਇਹ ਜਸਵਿੰਦਰ ਇਸ ਗੱਲੋਂ ਮਾਹਰ ਸੀ ਬਹੁਤ।
ਤੁਸੀਂ ਤਾਂ ਫਿਰ ਮਾਲਵੇ ਦੇ ਵਿੱਚੋਂ ਬਹੁਤ ਕੁੜੀਆਂ ਮੁੰਡੇ ਕੱਢੇ ਹੈਗੇ ਜੀ ਨੇ।
ਜਸਵਿੰਦਰ ਤੋਂ ਬਾਅਦ ਜੀ ਮੈਂ ਇੱਕ ਕੁੜੀ ਹਰਮਨਦੀਪ ਸੀ।
ਜੀ।
ਮੈਂ ਜਸਵਿੰਦਰ ਦੀ ਇੱਕ ਟੇਪ ਕਰ ਰਿਹਾ ਸੀ, ਕਿਸੇ ਹੋਰ ਕਲਾਕਾਰਾਂ ਦੀ ਮੈਂ ਟੇਪ ਕਰਨੀ ਸੀ।
ਜੀ ਜੀ।
ਤੇ ਉਹਦੇ ਦੋ ਕੁੜੀਆਂ ਸੀ ਇਕੱਠੀਆਂ ਗਾਉਂਦੀਆਂ। ਮੈਂ ਉਹਨਾਂ ਦਾ ਪ੍ਰੋਜੈਕਟ ਕਨਸੈਪਟ ਤਿਆਰ ਕਰ ਲਿਆ। ਉਹਨਾਂ ਦਾ ਫਾਦਰ ਮੈਨੂੰ ਜਾਣਦਾ ਸੀ, ਮੈਨੂੰ ਕਹਿੰਦਾ ਬਾਈ ਜੀ ਤੁਸੀਂ ਰਿਕਾਰਡਿੰਗ ਕਰੋ ਸਾਡੀ। ਮੈਂ ਕਿਹਾ ਠੀਕ ਹੈ। ਮੈਂ ਉਹਨੂੰ ਮੈਸੇਜ ਲਾਤਾ ਕਿਸੇ ਦੇ ਥਰੂ ਵੀ ਯਾਰ ਮੈਂ ਕਨਸੈਪਟ ਬਣਾ ਲਿਆ ਤੇ ਤੂੰ ਆ ਜਾ ਮੀਟਿੰਗ ਕਰ ਲੈ। ਕਹਿੰਦਾ ਨਹੀਂ ਯਾਰ ਭਿੰਦਰ ਨੂੰ ਕਹਿ ਇੱਥੇ ਆ ਜੇ। ਮੈਂ ਕਿਹਾ ਯਾਰ ਇਹ ਕਿਵੇਂ ਹੋ ਸਕਦਾ ਵੀ ਜਿੱਥੇ ਮੇਰਾ ਸੈਟਅਪ ਬਣਿਆ ਮੈਂ ਤਾਂ ਉੱਥੇ ਕੰਮ ਕਰੂੰਗਾ ਨਾ। ਮੈਂ ਜਸਵਿੰਦਰ ਨਾਲ ਗੱਲ ਕੀਤੀ, ਉਹ ਕੈਂਸਲ ਕਰਤਾ। ਜਸਵਿੰਦਰ ਕਹਿੰਦੀ ਬਾਈ ਜੀ ਦੇਖ ਲਓ ਵੀ ਜਿਹਨੂੰ ਆਪਾਂ ਵੀ ਕਲਾਕਾਰ ਦੇਖ ਲਓ ਵੀ ਕਿਹੜੀ ਸ਼ੂਟ ਕਰਦੀ ਹੈ। ਉਹ ਮੈਂ 8 ਗੀਤ ਬਣਾਏ, 8 ਗੀਤਾਂ 'ਚੋਂ ਮੈਂ 2 ਗੀਤ ਪਾਏ ਫਿਰ ਉਸ ਕਨਸੈਪਟ 'ਚ। ਅਤੇ ਫਿਰ ਮੇਰੇ ਕੋਲ ਕੁੜੀ ਸਾਨੂੰ ਕੋਈ ਮਿਲੀ ਨਾ, ਅਤੇ ਇੱਕ ਮੁੰਡਾ ਦਿਲਖੁਸ਼ ਥਿੰਦਾ ਮੇਰੇ ਨਾਲ ਹੁਣ ਉਹ ਮਿਊਜ਼ਿਕ ਡਾਇਰੈਕਟਰ ਵੀ ਰਿਹਾ ਇਸ ਟਾਈਮ ਕੈਨੇਡਾ, ਮੇਰੇ ਨਾਲ ਉਦੋਂ ਹਾਰਮੋਨੀਅਮ ਪਲੇਅ ਕਰਦਾ ਸੀ, ਨਿਰਮਲ ਸਿੱਧੂ ਦਾ ਚੇਲਾ ਉਹ।
ਜੀ, ਅੱਛਾ ਜੀ।
ਇਹ ਕੁੜੀ ਹਰਮਨਦੀਪ ਮਾਨਸਾ ਦੀ, ਉਹ ਫੈਂਟੋਨ 'ਚ ਵੀ ਬਹੁਤ ਚਿਰ ਰਹੀ ਆ, ਸ਼ਾਇਦ ਉਹਦੀ ਰਿਕਾਰਡਿੰਗ ਨਹੀਂ ਹੋਈ। ਉਹ ਵੀ ਸ਼ਾਗਿਰਦ ਨਿਰਮਲ ਸਿੱਧੂ ਦੀ ਆ। ਉਹ ਮੈਨੂੰ ਬਲਕਾਰ ਕਹਿੰਦਾ, ਉਹਦਾ ਨਾਮ ਦਿਲਖੁਸ਼ ਹੈ, ਬਲਕਾਰ ਦਿਲਖੁਸ਼ ਹੈ। ਮੈਨੂੰ ਕਹਿੰਦਾ ਭਾਜੀ ਕੁੜੀ ਤਾਂ ਹੈਗੀ ਇੱਕ, ਸਿੱਧੂ ਸਾਹਿਬ ਦੀ ਚੇਲੀ ਹੈ, ਅਤੇ ਆਪਾਂ ਉਹ ਤੋਂ ਗਵਾ ਲੈਂਦੇ। ਅਸੀਂ ਉਹਨੂੰ ਕੁੜੀ ਨੂੰ ਬੁਲਾ ਲਿਆ, ਉਹ ਆ ਗਈ, ਅਸੀਂ ਉਹ 2 ਗੀਤ ਕਢਾ ਲਏ ਉਹਨੂੰ। ਜਸਵਿੰਦਰ ਦਾ ਬਹੁਤ ਸੁਪਰ ਹਿੱਟ ਗੀਤ ਸੀਗਾ, ਆ ਵੇਖ ਭਾਬੀਏ ਹੀਰੇ ਤੈਨੂੰ ਰਾਂਝਾ ਤਾਂ ਨਹੀਂ ਭਾਲਦਾ, ਮੈਂ ਲੁੱਟੀ ਗਈ ਨਨਾਣੇ ਨੀ ਮੇਰਾ ਰਾਂਝਾ ਜੋਗੀ ਹੋ ਗਿਆ।
ਜੀ ਜੀ ਬਿਲਕੁਲ।
ਉਹ 'ਚ ਮੈਂ 2 ਗੀਤ ਪਾਏ ਉਸ ਕੁੜੀ ਨਾਲ, ਇੱਕ ਸੁੱਚਾ ਤੇ ਬਲਵੀਰੋ ਦੇ ਸਵਾਲ ਜਵਾਬ ਅਤੇ ਇੱਕ ਹੀਰ ਤੇ ਸਹਿਤੀ ਦੇ ਸਵਾਲ ਜਵਾਬ। ਉਹ ਟੇਪ ਮੈਂ ਟੀ ਸੀਰੀਜ਼ ਤੋਂ ਰਿਲੀਜ਼ ਕਰਾਈ ਉਹ। ਅਤੇ ਭੁੱਲਰ ਸਾਹਿਬ ਫਿਰ ਜਿੱਦੇ ਉਹਦਾ ਵੀਡੀਓ ਬਣਿਆ, ਰਜੇਸ਼ ਸ਼ਰਮੇ ਨੇ ਵੀਡੀਓ ਬਣਾਇਆ ਸੀ ਦੂਰਦਰਸ਼ਨ 'ਤੇ, ਜਦੋਂ ਚੱਲਿਆ ਨਾ ਰਾਤੇ ਰਾਤ ਉਹ ਕੁੜੀ ਦੀ ਡਿਮਾਂਡ ਦੂਜੀ ਦੀ ਸ਼ੁਰੂ ਹੋ ਗਈ।
ਜੀ,
ਅਤੇ ਅਸੀਂ ਹਿਮਾਚਲ ਗਏ ਹੋਏ ਸੀ ਅਤੇ ਮੈਨੂੰ ਦਰਸ਼ਨ ਕੁਮਾਰ ਟੀ ਸੀਰੀਜ਼ ਵਾਲਿਆਂ ਦਾ ਫੋਨ ਆਇਆ, ਅਰੇ ਵੀ ਭਿੰਦਰ ਉਹ ਦੂਸਰੀ ਲੜਕੀ ਕੋ ਰਿਕਾਰਡ ਕਰਕੇ ਦਿਓ, ਬਹੁਤ ਡਿਮਾਂਡ ਆ ਰਹੀ ਹੈ ਉਸਕੀ, ਹਰਮਨ ਦੀ।
ਅੱਛਾ, ਹਰਮਨ ਦੀ। ਅੱਛਾ ਜੀ।
ਤੇ ਉੱਧਰੋਂ ਜਸਵਿੰਦਰ ਨੂੰ ਫਿਕਰ ਪਿਆ ਸੀ ਵੀ ਇਹ ਤਾਂ ਕੁੜੀ ਨਾਲ ਵਾਲੀ ਹਿੱਟ ਹੋ ਗਈ। ਫਿਰ ਮੈਨੂੰ ਕਹਿੰਦੀ ਬਾਈ ਵੀ ਜੋ ਮਰਜ਼ੀ ਕਰ ਲਓ, ਤੁਹਾਡੀ ਮਰਜ਼ੀ ਹੈ, ਪਰ ਇਹ ਤੋਂ ਤੁਸੀਂ ਕਲੀਆਂ ਲੋਕ ਥਾਵਾਂ ਨਾ ਕਰਿਓ, ਲੋਕ ਤੱਥ ਨਾ ਕਰਿਓ।
ਅੱਛਾ, ਅੱਛਾ ਅੱਛਾ।
ਮੈਂ ਕਿਹਾ ਚੱਲ ਕੋਈ ਨਹੀਂ।